ਦੇ ਬੱਚੇ ਅੱਜ ਰਾਤ ਮੋਰਿੰਡੇ ਥਾਣੇ ਵਿੱਚ ਨੇ। ਵਜੀਦਾ ਤੇ ਖੁਸ਼ ਹੋ ਗਿਆ ਇੱਥੇ ਜਦੋਂ ਖਬਰ ਆਈ। ਉਹ ਕਹਿੰਦਾ, ਹੁਣ ਲੱਗੂ ਪਤਾ, ਜਦੋਂ ਬੱਚਿਆਂ ਦੇ ਮੋਹ ਵਿੱਚ ਕਲਗੀਆਂ ਵਾਲਾ ਆਪੇ ਚੱਲ ਕੇ ਆਊ। ਭਰਮ ਪੈ ਗਿਆ। ਕਹਿੰਦਾ, ਹੁਣ ਬੱਚੇ ਮੇਰੇ ਕਾਬੂ ਆ ਗਏ ਨਾ, ਪਰਿਵਾਰ ਨਾਲ ਕੌਣ ਨਹੀਂ ਪਿਆਰ ਕਰਦਾ ਹੁੰਦਾ? ਜਦੋਂ ਬੱਚਿਆਂ ਨੂੰ ਇੱਥੇ ਲਿਆਵਾਂਗਾ ਤੇ ਗੁਰੂ ਗੋਬਿੰਦ ਸਿੰਘ ਨੂੰ ਸੁਨੇਹਾ ਦਿਆਂਗਾ, ਆਪਣੇ ਆਪ ਨੂੰ ਪੇਸ਼ ਕਰ, ਸਾਡੇ ਸਾਹਮਣੇ ਆ, ਆਪੇ ਕਲਗੀਆਂ ਵਾਲੇ ਆ ਜਾਣਗੇ। ਪਰ ਵਜੀਦੇ ਨੂੰ ਕੌਣ ਦੱਸੇ, ਇਹ ਉਹ ਪਿਤਾ ਹੈ ਜਿਹਨੇ ਆਪਣੇ ਬੱਚਿਆਂ ਤੇ ਕੱਫਣ ਤੱਕ ਨਹੀਂ ਪਾਇਆ। ਵੱਡੇ ਸਾਹਿਬਜ਼ਾਦਿਆਂ ਕੋਲੋਂ ਹੀ ਲੰਘ ਗਏ ਦਸ਼ਮੇਸ਼ ਪਿਤਾ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਤੇ ਕੱਪੜਾ ਨਹੀਂ ਪਾਇਆ। ਬੱਦਲਾਂ 'ਚ ਬਿਜਲੀ ਝਮੱਕੇ ਸੀਗੀ ਮਾਰਦੀ ਹੋਈ ਰੁਸ਼ਨਾਈ ਜਾਂ ਸੁਨਹਿਰੀ ਜਿਹੀ ਤਾਰ ਦੀ, ਦਇਆ ਸਿੰਘ ਵੱਲ ਨਿਗਾਹ ਪਈ ਜਾਂ ਦਾਤਾਰ ਦੀ, ਉਹ ਗੋਦ ਵਿੱਚ ਲਾਸ਼ ਲੈ ਕੇ ਬੈਠਾ ਸੀ ਜੁਝਾਰ ਦੀ। ਅੱਗੋਂ ਕੋਲੋਂ ਏਦਾਂ ਹੀ ਲੰਘ ਗਏ ਦਸ਼ਮੇਸ਼ ਪਿਤਾ। ਮਹਾਰਾਜ, ਏਦਾਂ ਹੀ ਲੰਘ ਚੱਲੇ ਹੋ? ਆ ਤੁਹਾਡੇ ਬੱਚੇ ਪਏ ਐ ਚਮਕੌਰ ਦੀ ਗੜ੍ਹੀ 'ਚ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, 18 ਸਾਲ ਦਾ ਪੁੱਤ ਸ਼ਹੀਦ ਹੋਇਆ, 14 ਸਾਲਾਂ ਦਾ ਜੁਝਾਰ ਸਿੰਘ ਪਿਆ। ਤੇ ਕਲਗੀਧਰ ਸੱਚੇ ਪਾਤਸ਼ਾਹ ਨੂੰ ਕਿਹਾ ਦਇਆ ਸਿੰਘ ਨੇ, ਮਹਾਰਾਜ, ਏਦਾਂ ਲੰਘ ਚੱਲੇ ਹੋ? ਜੀ ਕਰੇ ਉਹ ਇੱਥੇ ਕੁਝ ਪਿਆਰ ਜਤਵਾ ਦਿਆਂ, ਪੱਗ ਲਾਹ ਕੇ ਸਿਰ ਦੀ ਦੋ ਟੋਟਕੇ ਬਣਾ ਦਿਆਂ, ਨਿਭਾਈ ਦੀ ਅਖੀਰੀ ਉਹ ਰਸਮ ਨਿਭਾ ਦਿਆਂ, ਅੱਧਾ ਅੱਧਾ ਦੋਹਾਂ ਦੇ ਸ਼ਰੀਰਾਂ ਉੱਤੇ ਪਾ ਦਿਆਂ। ਲੱਖਾਂ ਹੀ ਗਰੀਬ ਮਾਪੇ ਇਸ ਜੱਗ ਉੱਤੇ ਆਏ ਨੇ, ਕਫਨੋਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ। ਲੱਖਾਂ ਹੀ ਗਰੀਬ ਮਾਪੇ ਇਸ ਜੱਗ ਉੱਤੇ ਪਏ ਨੇ, ਕਫਨੋਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ। ਤੇ ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ, ਓਏ ਦਇਆ ਸਿੰਘਾ, ਮੋਹ ਵਾਲੇ ਤਿਣਕੇ ਤਰੋੜ ਦੇ, ਅਜੀਤ ਤੇ ਜੁਝਾਰ ਦਾ ਖਿਆਲ ਇੱਥੇ ਛੋੜ ਦੇ, ਕੌਮ ਦੇ ਸ਼ਹੀਦ ਨਹੀਂ ਉਹ ਕਫਨਾਂ ਨੂੰ ਲੋੜਦੇ, ਤੂੰ ਇਹਦਾ ਹੀ ਨਿਸ਼ਾਨਾ ਇਹਦੇ ਮੁਖ ਉੱਤੇ ਮੋੜ ਦੇ। ਦਇਆ ਸਿੰਘਾ, ਮੋਹ ਦੀਆਂ ਕਿਉਂ ਦੇਈ ਜਾਨਾ ਥੰਮੀਆਂ, ਸਿੱਖੀ ਦੀਆਂ ਵਾਟਾਂ ਅਜੇ ਹੋਰ ਵੀ ਨੇ ਲੰਮੀਆਂ। ਚੱਲ ਚੱਲੀਏ। ਅੰਮ੍ਰਿਤ ਧਾਰੀਆ ਉੱਠ ਨਿਸ਼ਚਿੰਤ ਹੋ ਕੇ, ਰਾਜੀ ਕਦੀ ਨਹੀਂ ਸਾਰਾ ਸੰਸਾਰ ਰਹਿੰਦਾ। ਲੱਤ ਦੋਹੀਂ ਬੇੜੀ ਵਿੱਚ ਨਹੀਂ ਸਾਂ ਰੱਖ ਸਕਦਾ, ਜਾਂ ਉਰਾਰ ਹੁੰਦਾ ਜਾਂ ਮੈਂ ਪਾਰ ਰਹਿੰਦਾ। ਇੱਕੋ ਚੀਜ਼ ਹੀ ਸੱਜਣਾ ਰੱਖਣੀ ਸੀ, ਰਹਿੰਦੀ ਕੌਮ ਜਾਂ ਪੁੱਤਾਂ ਦਾ ਪਿਆਰ ਰਹਿੰਦਾ। ਇੱਕ ਚੀਜ਼ ਹੀ ਰੱਖਣੀ ਸੀ।
ਦੋਹਾਂ ਜੋਗੀ ਨਹੀਂ ਸੀ ਦਿਲ ਵਿੱਚ ਥਾਂ ਮੇਰੀ, ਰਹਿੰਦੀ ਕੌਮ ਜਾਂ ਪੁੱਤਾਂ ਦਾ ਪਿਆਰ ਰਹਿੰਦਾ, ਜਾਂ ਪਰਿਵਾਰ ਹੀ ਰਹਿੰਦਾ ਜਾਂ ਕੌਮ ਹੀ ਰਹਿੰਦੀ। ਬਿਨਾਂ ਕੱਪੜਾ ਪਾਏ ਚਮਕੌਰ ਦੀ ਗੜ੍ਹੀ ਤੋਂ ਲੰਘ ਗਏ ਸੀ। ਉੱਥੇ ਫਿਰ ਯੋਗੀ ਅੱਲਾ ਯਾਰ ਖਾਨ ਨੂੰ ਲਿਖਣਾ ਪਿਆ, बस एक ही तीर्थ है हिंद में यात्रा के लिए, कटवाए बाप ने बेटे जहां खुदा के लिए। ਐਸੇ ਤੀਰਥ ਨੇ ਕਹਿੰਦੇ ਸਿੱਖਾਂ ਲਈ, ਪਿਓ ਅੱਖਾਂ ਸਾਹਮਣੇ ਆਪਣੇ ਪੁੱਤ ਸ਼ਹੀਦ ਕਰਾਉਂਦਾ ਹੈ। ਦੁਨੀਆ ਦੇ ਨਕਸ਼ੇ ਤੇ ਏਦਾਂ ਨਹੀਂ ਹੋਇਆ। ਤੇ ਵਜੀਦਾ ਪਤਾ ਕੀ ਖੁਸ਼ ਹੋ ਰਿਹਾ ਹੈ? ਲੈ ਹੁਣ ਪਿਓ ਭੱਜਿਆ ਆਏਗਾ। ਓਏ ਉਹ ਆਮ ਪਿਓ ਸੀ ਕਿਤੇ? ਉਹ ਗੁਰੂ ਗੋਬਿੰਦ ਸਿੰਘ ਸੀ। ਉਹਨਾਂ ਦੀ ਤਿਆਰੀ ਸੀ, ਉਹਨਾਂ ਨੂੰ ਪਤਾ ਸੀ ਇਹ ਕੁਝ ਹੋਣਾ ਹੈ, ਇਹ ਸਮਾਂ ਆਏਗਾ, ਇਹਦੇ ਚੋਂ ਲੰਘਣਾ ਹੀ ਪੈਣਾ, ਇਹਦੇ ਚੋਂ ਗੁਜ਼ਰਨਾ ਹੀ ਪੈਣਾ, ਇਹ ਸ਼ਹੀਦੀਆਂ ਹੋਣੀਆਂ ਹੈ। ਜੇ ਮੇਰੇ ਦਾਦੇ ਦੇ ਦਾਦੇ ਨੂੰ ਤਵੀ ਤੇ ਬਿਠਾਤਾ, ਮੇਰੇ ਨਾਲ ਘੱਟ ਕਰਨਗੇ? ਇਹ ਤੇ ਬੜਾ ਕੁਝ ਹੋਣਾ ਹੈ। ਪਤਾ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ। ਇਹ ਬੜਾ ਖੁਸ਼ ਹੋ ਗਿਆ, ਕਹਿੰਦਾ, ਐ ਕਰਿਓ, ਖੁਰਜੀਆਂ ਵਿੱਚ ਪਾ ਕੇ ਲਿਆਇਓ ਸਵੇਰੇ ਕੈਦ ਕਰਕੇ।